ਲੋਕ ਹਿੱਤ, ਲੋਕਾਂ ਦੀ ਆਵਾਜ਼।
ਉਹ ਕਿਹੜਾ ਗੱਲਬਾਤ ਸੁਣ ਕਰੂਗਾ?
ਮੈਨੇਜਰ ਕਿਹੜਾ ਇੱਥੇ ਵੀਰੇ ਜੀ?
ਜਿਹੜਾ ਵੀ ਸੀਨੀਅਰ ਆ। ਤੀਹ ਤਰੀਕ ਨੂੰ ਪੰਜਾਬ ਬੰਦ ਆ, ਸੋਮਵਾਰ।
ਅੱਛਾ ਜੀ।
ਹਾਂ, ਸੋਮਵਾਰ। ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆ ਤੇ ਅਸੀਂ ਬੇਨਤੀ ਕਰਨ ਆਏ ਤੁਹਾਨੂੰ ਇਹ ਕਿ ਉਸ ਦਿਨ ਢਾਬਾ ਬੰਦ ਹੋਣਾ ਚਾਹੀਦਾ। ਕਿਉਂਕਿ ਅਸੀਂ ਸਾਡਾ ਮਾਰਚ ਆਉਣਾ ਜੇ ਇੱਧਰ ਟਰੈਕਟਰਾਂ ਦਾ, ਸਾਡਾ ਮਾਰਚ ਆਉਣਾ ਜੀ ਇੱਧਰ ਟਰੈਕਟਰਾਂ ਦਾ। ਅਸੀਂ ਪਹਿਲਾਂ ਤਾਂ ਅਪੀਲ ਕਰਨਾ ਹੈ ਤੁਹਾਨੂੰ ਕਿ ਸਾਡੀ ਬੇਨਤੀ ਕਬੂਲ ਕਰ ਲਿਓ, ਠੀਕ ਹੈ ਜੀ? ਤੀਹ ਤਰੀਕ ਨੂੰ ਸੋਮਵਾਰ।
ਆ ਮੈਸੇਜ ਦੇ ਦਿਓ ਤੁਸੀਂ ਆਪਣੇ ਜਿਹੜੇ ਉੱਤੇ ਤੁਹਾਡੇ ਓਨਰ ਆ, ਠੀਕ ਆ।
ਕੀ ਟੀਮ ਹੈ ਜੀ। ਸੋ ਅਸੀਂ ਬੇਨਤੀ ਕਰਨਾ ਹੈ ਵੀ ਤੀਹ ਤਰੀਕ ਨੂੰ ਸੋਮਵਾਰ ਪੰਜਾਬ ਬੰਦ ਆ ਜੀ, ਸਾਡਾ ਸੰਯੁਕਤ ਮੋਰਚੇ ਵੱਲੋਂ ਹੈਗਾ ਐਲਾਨ। ਠੀਕ ਹੈ ਜੀ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਜਾਂ ਛੋਟਿਆਂ ਦੇ ਵਾਸਤੇ ਤੇ ਬੇਨਤੀ ਕਰਨਾ ਹੈ ਕਿ ਸੋ ਤੇ ਸੋਮਵਾਰ ਸਾਡਾ ਸਾਥ ਦਿਓ ਤੇ ਦੁਕਾਨ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਹ ਤਰੀਕ ਨੂੰ ਰੱਖੋ ਦੁਕਾਨਾਂ ਮਾਰਕੀਟਾਂ ਬੰਦ ਜੀ।
ਮਹਾਰਾਜ ਜੀ ਤੁਹਾਡੇ ਨਾਲ ਆ ਜੀ ਹਮੇਸ਼ਾ।
ਐਸੋਸੀਏਸ਼ਨ ਤੁਹਾਡੇ ਵੱਲ ਇੱਧਰ ਕਿਹੜੀ ਕਿਹੜੀ ਇੱਥੇ ਯੂਨੀਅਨ ਤੁਹਾਡੇ ਤੁਹਾਡੇ
ਕੁਛ ਅਸੀਂ ਅਸੀਂ ਹੋਰ ਕੁਛ ਕਿਸੇ ਨੂੰ ਬੇਨਤੀ ਕਰਨੀ ਹੈ ਕਿ ਉਹ ਕੱਲੀ ਕੱਲੀ ਦੁਕਾਨ 'ਚ ਤੇ ਕਰਨੋਂ ਰਹੇ ਆਈ ਨੇ।
ਇੱਥੇ ਯੂਨੀਅਨ ਤੇ ਇੱਥੇ ਕੋਈ ਵੀ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਇਸ ਵੇਲੇ ਬਜਾਜ ਵਾਲਿਆਂ ਦੀ ਏਜੰਸੀ 'ਚ ਖੜੇ ਆ। ਇਹਨਾਂ ਦੇ ਵੀਰ ਜੀ ਨੂੰ ਅਸੀਂ ਮਿਲੇ ਆ, ਅਸੀਂ ਬੇਨਤੀ ਕੀਤੀ ਆ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਖੁਦ ਵੀ ਕਿਸਾਨ ਆ, ਕਿਸਾਨਾਂ ਦੇ ਪੁੱਤ ਆ, ਅਸੀਂ ਕਿਸਾਨਾਂ ਦੀ ਜਿਹੜੀ ਹਰ ਟਾਈਮ ਤੇ ਮਦਦ ਜਾਂ ਸਹਾਇਤਾ, ਜੋ ਵੀ ਹੁਕਮ ਆਇਆ ਉਹਨੂੰ ਸਿਰ ਮੱਥੇ ਤੇ ਪ੍ਰਵਾਨ ਕਰਾਂਗੇ। ਅਹ ਵੀਰ ਜੀ ਨੂੰ ਮੈਂ ਕਹਿੰਦਾ ਵਾਂ ਵੀ ਇੱਕ ਵਾਰੀ ਮਾੜਾ ਜਿਹਾ ਤੁਸੀਂ ਵੀ ਆਪਣਾ ਰਹਿ ਦਿਓ ਜੀ।
ਬਿਲਕੁਲ ਜੀ, ਮੈਂ Gurvinder Singh as a branch manager Doaba ਤੋਂ ਗੱਲ ਕਰ ਰਿਹਾ ਜੀ। ਸਾਡੀ ਬਿਲਕੁਲ ਜੀ ਸਮਰਥਨ ਰਹੇਗਾ, ਕੋਈ ਚੱਕਰ ਨਹੀਂ ਇਹੋ ਜਿਹਾ। ਅਸੀਂ ਆਪ ਖੁਦ ਕਿਸਾਨਾਂ ਦੇ ਨਾਲ ਹੈਗੇ ਹਾਂ। ਜਿੱਥੋਂ ਤੱਕ ਵੀ ਸਾਡਾ ਸੰਭਵ ਹੋਏਗਾ, ਅਸੀਂ ਜ਼ਰੂਰ ਸਾਥ ਦਿੱਤਾ ਜਾਏਗਾ ਸਾਡੇ ਵੱਲੋਂ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਉੱਥੇ ਹਾਂ, ਕੋਈ ਵੀ ਚੀਜ਼ ਸਾਡੇ ਕੋਲ ਬਾਈ ਰੁਪਏ ਕਿਲੋ ਲੈ ਕੇ ਤੇ ਤੀਹ ਰੁਪਏ ਕਿਲੋ ਹਰ ਇੱਕ ਨੂੰ ਮਿਲ ਜਾਵੇ, ਪਰ ਇਹ ਕੀ ਗੱਲ ਬਣਨੀ ਹੈ? ਜੱਟ ਨੂੰ ਵੀ ਲੁੱਟਣਾ ਵਾ। ਬਾਈ ਵਾਲੀ ਬਾਈ ਰੁਪਏ ਲੈ ਕੇ ਸੌ ਰੁਪਏ ਕਿਲੋ ਆਟਾ ਮਿਲਦਾ ਜਦੋਂ ਅਡਾਨੀਆਂ ਬਾਨੀਆਂ ਚੱਲ ਗਈ, ਭਾਵੇਂ ਉਹ ਸਬਜ਼ੀ ਆ, ਭਾਵੇਂ ਉਹ ਕਣਕ ਆ, ਕਿਉਂਕਿ ਇਹ ਕਾਰਪੋਰੇਟ ਘਰਾਣੇ ਫੂਡ ਤੇ ਕਬਜ਼ਾ ਕਰਨਾ ਚਾਹੁੰਦੇ। ਬਾਕੀ ਤਾਂ ਤਕਰੀਬਨ ਹੋਇਆ ਉਹਨਾਂ ਦਾ, ਮੋਬਾਈਲ ਉਹਨਾਂ ਦਾ, ਦਵਾਈਆਂ ਉਹਨਾਂ ਦੀਆਂ, ਤੁਸੀਂ ਵੇਚ ਰਹੇ ਜਾਂ ਕੰਪਨੀਆਂ ਸਾਰੀਆਂ ਬਾਹਰ ਦੀਆਂ, ਹੋਂਡਾ ਵਾਲੀਆਂ, ਦੂਜੀਆਂ ਤੀਜੀਆਂ, ਇਹ ਹੌਲੀ ਹੌਲੀ ਨੈਟਵਰਕ ਬਣਦੇ ਆ। ਚਲੋ ਠੀਕ ਆ, ਪਰ ਇਹ ਜੇ ਫੂਡ ਤੇ ਕਬਜ਼ਾ ਕਰ ਜਾਂਦੇ ਤੇ ਵੀਰ ਜੀ ਅਸੀਂ ਵੀ ਮਾਰੇ ਜਾਵਾਂਗੇ ਤੇ ਜ਼ਿਮੀਂਦਾਰ ਵੀ ਮਾਰਿਆ ਜਾਊ।
ਹਾਂ, ਪਬਲਿਕ ਸਾਰੀ ਮਾਰੀ ਜਾਊਗੀ।
ਏਜੰਸੀਆਂ ਤੁਹਾਨੂੰ ਪਤਾ ਆ ਚੀਜ਼ਾਂ ਆਪਾਂ ਆਪਣੇ ਕਿੰਨੇ ਤੁਸੀਂ ਰੁਜ਼ਗਾਰ ਨਾਲ ਬੱਚਿਆਂ ਨੂੰ ਦਿੱਤਾ ਆ, ਆਪ ਰਲਦੇ ਪਰਿਵਾਰ ਜੁੜੇ ਆ। ਮੌਲਾਂ ਦੇ ਵਿੱਚ ਅਡਾਨੀਆਂ ਅੰਬਾਨੀਆਂ ਕੋਈ ਇਹੋ ਜਿਹੀਆਂ ਏਜੰਸੀਆਂ ਵੀ ਚੱਲਣੀਆਂ ਸ਼ੁਰੂ ਤੋਂ ਲੈ ਕੇ ਜਹਾਜ਼ ਚਾਹੀਆਂ, ਉਹਨਾਂ ਇੱਕੇ ਇੱਕੇ ਥਾਂ ਕਰ ਦੇਣਾ ਵਾ।
ਇਹ ਸਾਡੀ ਅਪੀਲ ਆ ਵੀ ਸਾਥ ਦਈਏ, ਆਪਾਂ ਇਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਲੜੀਏ।
ਠੀਕ ਹੈ ਸਰ, ਠੀਕ ਹੈ।
ਭਾਵੇਂ ਸਰਕਾਰ ਮੋਦੀ ਦੀ ਹੈ ਤੇ ਭਾਵੇਂ ਹੋਵੇ ਕਾਂਗਰਸ ਦੀ, ਹੈਗੇ ਸਾਰੇ ਉਹਨਾਂ ਦੇ ਝੋਲੀ 'ਚ ਪਏ, ਤੇ ਸਾਡੀ ਆਵਾਜ਼ ਦੇ ਨਾਲ ਆਵਾਜ਼ ਜਿਹੜੀ ਆ ਬੁਲੰਦ ਕਰੋ।
ਬਿਲਕੁਲ ਸਰ, ਬਿਲਕੁਲ ਜੀ, ਅਸੀਂ ਨਾਲ ਹੀ ਹਾਂ।
ਤੇ ਤੀਹ ਤੀਹ ਤਰੀਕ ਨੂੰ ਆਵਾਜ਼ ਜਿਹੜੀ ਆਪਣੀ ਜਨ ਆਪਾਂ ਬੰਦ ਰੱਖਣਾ ਕੰਮ।
ਧੰਨਵਾਦ,
ਹਾਂਜੀ ਹਾਂਜੀ ਸਰ,
ਹਾਂਜੀ, ਕਿਸਾਨਾਂ ਦਾ ਸਾਥ ਦਿਓ ਤਗੜੇ ਹੋ ਕੇ।
ਅਸੀਂ ਕਿਸਾਨਾਂ ਦਾ ਸਾਥ ਦਿਆਂਗੇ ਜੀ।
ਹਾਂਜੀ,
ਜਿਸ ਤਰ੍ਹਾਂ ਜੀ ਸਾਡੇ ਵੱਡੇ ਭਰਾ ਜੀ ਨੇ ਦੱਸਿਆ ਵੀ ਤੀਹ ਤਰੀਕ ਨੂੰ ਬੰਦ ਹੈ, ਉਹ ਸਾਡਾ ਸਮਝ ਲਓ ਬੰਦ ਹੀ ਰਹੇਗਾ ਸਾਡੇ ਵੱਲੋਂ ਬੰਦ।
ਠੀਕ ਹੈ ਵਾਹਿਗੁਰੂ।
ਧੰਨਵਾਦ ਜੀ, ਮਿਹਰਬਾਨੀ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇਸ ਟਾਈਮ ਹਾਲ ਗੇਟ ਜਿਹੜੇ ਸਾਡੇ ਇੱਥੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਆ ਪ੍ਰਧਾਨ ਸਾਹਿਬ, ਉਹਨਾਂ ਦੇ ਕੋਲ ਆਏ ਆ।
ਪ੍ਰੈਜ਼ੀਡੈਂਟ
ਉਹਨਾਂ ਨੂੰ ਆ ਕੇ ਆਪਣੀਆਂ ਜੋ ਅਸੀਂ ਮੁਸ਼ਕਲਾਂ ਦੱਸੀਆਂ ਵੀ ਜੋ ਤੀਹ ਤਰੀਕ ਨੂੰ ਆਪਾਂ ਸਾਰਾ ਪੰਜਾਬ ਬੰਦ ਕਰਨਾ ਵਾ, ਕਿਸਾਨ ਸੰਯੁਕਤ ਮੋਰਚੇ ਵੱਲੋਂ ਜੋ ਐਲਾਨ ਆਇਆ ਸੀ, ਤੇ ਉਸ ਵਾਸਤੇ ਪ੍ਰਧਾਨ ਸਾਹਿਬ ਨੇ ਸਾਨੂੰ ਪੂਰਾ ਰਿਸਪੌਂਸ ਦਿੱਤਾ ਕਿ ਅਸੀਂ ਕਿਸਾਨਾਂ ਦੇ ਨਾਲ ਆ।
ਮੈਂ ਕਿਸਾਨਾਂ ਨੂੰ ਅਸੀਂ ਇਹ ਬੇਨਤੀ ਕਰਦੇ, ਅੰਗਰੇਜ਼ਾਂ ਦੇ ਰਾਜ, ਮੁਗਲਾਂ ਦੇ ਰਾਜ 'ਚ ਇਹ ਕਦੇ ਨਹੀਂ ਹੋਇਆ ਕਿ ਆਣਾ ਜਾਣਾ ਬੰਦ ਕਰਤਾ ਹੋਵੇ। ਦਿੱਲੀ ਸਾਡਾ, ਦੇਸ਼ ਸਾਡਾ। ਮੈਂ ਸ਼ਾਂਤੀ ਪ੍ਰਿਯ ਨਾਲ ਅਸੀਂ ਧਰਨਾ ਲਾਣਾ ਚਾਹੁੰਦੇ, ਕਿਸਾਨ ਕਿਉਂ ਰੋਕਿਆ ਜਾਂਦਾ? ਕਿਉਂ ਕੱਲੇ ਕੱਲੇ ਮੁੰਡਿਆਂ ਨੂੰ ਗੋਲੀਆਂ ਮਾਰੀ ਜਾਂਦੀਆਂ ਪਈਆਂ? ਇਹ ਦੇਸ਼ 'ਚ ਇਹ ਦੇਸ਼ ਡੈਮੋਕ੍ਰੇਸੀ ਦਾ ਹੱਲ ਨਹੀਂਗਾ। ਦੇਸ਼ ਦੇਸ਼ ਕਈ ਜਗ੍ਹਾ ਬੈਠੀਆਂ ਵਿਰੋਧ ਕਰਨ ਵਾਸਤੇ ਵੀ ਇੱਥੇ ਆ ਕੇ ਤੁਸੀਂ ਧਰਨਾ ਦਿਓ ਆਪਣੇ, ਤੁਹਾਨੂੰ ਸਾਡਾ ਵਿਚਾਰ ਨਹੀਂ ਮਿਲਦਾ, ਤੁਸੀਂ ਆ ਕੇ ਬੈਠੋ। ਕਿ ਕਿਤੇ ਕਿ ਬੰਦੂਕਾਂ ਦੇ ਕਿਹਨੇ ਚੱਕਣੀਆਂ, ਕਿਹਨੇ ਸਾਟਾਂ ਦੇ ਨਹੀਂ ਚੱਕਣੀਆਂ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਡੈਮੋਕ੍ਰੈਟਿਕ ਰਾਈਟ ਆਪਾਂ ਲੋਕਾਂ ਦਾ ਨਾ ਖੋਈਏ। ਮੇਰਾ ਵਿਚਾਰ ਇਹਨਾਂ ਨਾਲ ਨਹੀਂ ਨਹੀਂ ਬੋਲਦਾ ਤੇ ਇਹ ਮੇਰੇ ਨਾਲ ਧਰਨਾ ਲਾ ਸਕਦੇ ਨੇ, ਮੇਰਾ ਵਿਰੋਧ ਕਰ ਸਕਦੇ ਨੇ, ਮੈਨੂੰ ਚਪੇੜ ਤੇ ਕੱਢ ਕੇ ਨਹੀਂ ਮਾਰ ਸਕਦੇ। ਆਪਾਂ ਜੋ ਇਹ ਸਿਸਟਮ ਬਣਾ ਰਹੇ ਆ, ਦੇਸ਼ ਵਾਸਤੇ ਚੰਗਾ ਨਹੀਂ ਹੈਗਾ। ਅਡਾਨੀ ਦੇ ਵਾਸਤੇ ਰੇਲਵੇ ਰੇਲ ਉਹਦੀ ਫੈਕਟਰੀ ਤੱਕ ਜਾਵੇ ਤੇ ਜੱਟ ਜ਼ਿਮੀਂਦਾਰ ਵਾਸਤੇ ਸੜਕ ਵੀ ਬੰਦ ਕਰ ਦਈਏ, ਇਹ ਕੋਈ ਨਿਆਂ ਨਹੀਂ ਹੈਗਾ। ਅਸੀਂ ਆਉਣ ਵਾਲੇ ਸਾਰੇ ਜਿਹੜੇ ਮੇਰੇ ਭਰਾ ਹੈ, ਇਹਨਾਂ ਨੂੰ ਅਸੀਂ ਤਸੱਲੀ ਦਿੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ। ਜਿਸ ਦਿਨ ਤੁਸੀਂ ਸਾਨੂੰ ਕਾਲ ਕਰੋਗੇ, ਉਸ ਦਿਨ ਬਾਜ਼ਾਰ ਪੂਰਾ ਬੰਦ ਹੋਏਗਾ। ਅਸੀਂ ਤੁਹਾਡੇ ਨਾਲ ਹੈਗੇ ਹਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ। ਪ੍ਰਧਾਨ ਸਾਹਿਬ ਜੀ, ਪ੍ਰਧਾਨ ਸਾਹਿਬ ਜੀ,
ਇੱਕ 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 ਨਿੱਕੀ ਜੀ ਦੁਬਾਰਾ ਸ਼ੁਰੂ ਕਰ ਬੰਦ ਕਰਕੇ।
ਨਹੀਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਮ੍ਰਿਤਸਰ ਦੇ ਜਿਹੜਾ ਮੇਨ ਬਾਜ਼ਾਰ ਆ, ਜਿਹਨੂੰ ਸਾਰੀ ਪਬਲਿਕ ਜਾਣਦੀ ਆ ਜਹਾਜ਼ਗੜ੍ਹ ਦੇ ਵਿੱਚ, ਉਹਨਾਂ ਦੇ ਜਿਹੜੀ ਯੂਨੀਅਨ ਆ, ਅਸੀਂ ਅਪੀਲ ਕਰਨ ਆਏ ਉਹਨਾਂ ਨੂੰ ਵੀ ਤੀਹ ਤਰੀਕ ਨੂੰ ਜਿਹੜਾ ਬੰਦ ਦਾ ਸੱਦਾ ਆ, ਉਹ ਕੱਲਾ ਕਿਸਾਨਾਂ ਦਾ ਨਹੀਂ, ਉਹ ਹਰ ਦੁਕਾਨਦਾਰ ਦਾ, ਹਰ ਮਜ਼ਦੂਰ ਦਾ, ਹਰ ਕਿਸਾਨ ਦਾ, ਹਰ ਇੱਕ ਜਿਹੜਾ ਰੇਹੜੀ ਫੜੀ ਵਾਲਾ, ਹਰ ਇੱਕ ਨਾਲ ਜੁੜਿਆ ਹੋਇਆ ਮੁੱਦਾ ਵਾ। ਅਸੀਂ ਅਪੀਲ ਕਰਨ ਆਏ ਆ ਪ੍ਰਧਾਨ ਸਾਹਿਬ ਹੋਰਾਂ ਨੂੰ, ਇਹਨਾਂ ਦੀ ਪੂਰੀ ਟੀਮ ਜਹਾਜ਼ਗੜ੍ਹ ਦੀ ਜਥੇਬੰਦੀ ਖੜੀ ਆ, ਇਹਨਾਂ ਨੂੰ ਅਪੀਲ ਕਰਨ ਆਏ ਆ ਤੇ ਇਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਬਿਲਕੁਲ ਤੁਹਾਡੇ ਨਾਲ ਆ, ਤੁਹਾਡੀਆਂ ਜਥੇਬੰਦੀਆਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪੰਜਾਬ ਦੀ ਆਵਾਜ਼ ਦੇ ਨਾਲ ਆ, ਕਿਉਂਕਿ ਇਹ ਹੱਕ ਸੱਚ ਦੀ ਆਵਾਜ਼ ਆ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਛੱਬੀ ਤਰੀਕ ਦੇ ਬੈਠੇ, ਅੱਜ ਇਕੱਤੀ ਤਰੀਕ ਦੇ ਵਿੱਚ ਮਰਨ ਵਰਤ ਤੇ ਜਿਹੜੇ ਆ, ਉਹਨਾਂ ਨੇ ਸੁਨੇਹਾ ਜਿਹੜਾ ਦੇਣ ਵਾਸਤੇ ਅਸੀਂ ਆਏ ਆ। ਮੈਂ ਅਪੀਲ ਕਰੂੰਗਾ ਵੀ ਪ੍ਰਧਾਨ ਜੀ ਵੀ ਆਪਣਾ ਇੱਕ ਮੈਸੇਜ ਜਿਹੜਾ ਵਾ ਉਹ ਜ਼ਰੂਰ ਲ- ਦੇਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸਾਡੇ ਕੋਲ ਆਏ ਨੇ, ਇਹਨਾਂ ਦਾ ਆਇਆ ਸਿਰ ਮੱਥੇ ਆ। ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਤੀਹ ਤਰੀਕ ਸਾਡਾ ਸਾਥ ਦਿਓ। ਅਸੀਂ ਮੈਂ ਸਾਰੀ ਜਹਾਜ਼ਗੜ੍ਹ ਮਾਰਕੀਟ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਵਾਂ ਵੀ ਜਿਹੜੇ ਕਿਸਾਨ ਨੇ, ਇਹ ਇਕੱਲੇ ਆਪਣੇ ਕਰਕੇ ਨਹੀਂ ਲੜ ਰਹੇ, ਇਹ ਸਾਰੇ ਸਾਰਿਆਂ ਕਰਕੇ ਲੜ ਰਹੇ ਆ। ਤੇ ਅਸੀਂ ਅਸੀਂ ਬੇਨਤੀ ਕਰਦੇ ਹਾਂ ਵੀ ਤੀਹ ਤਰੀਕ ਨੂੰ ਸਾਰੀ ਜਹਾਜ਼ਗੜ੍ਹ ਮਾਰਕੀਟ ਇਹਨਾਂ ਦਾ ਸਾਥ ਦੇਵੇ ਤੇ ਨਾਲ ਬੰਦ ਕਰਕੇ ਇਹਨਾਂ ਦੀ ਹਮਾਇਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਹ ਧੰਨਵਾਦ ਕਰਦੇ ਜੀ, ਮਾੜਾ ਜਿਹਾ ਇਹ ਕਰ ਦਿਓ ਜੀ।
ਅਸੀਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹਨੂੰ ਜਹਾਜ਼ਗੜ੍ਹ ਵੀ ਕਿਹਾ ਜਾਂਦਾ ਤੇ ਟਰਾਂਸਪੋਰਟ ਨਗਰ ਵੀ ਕਿਹਾ ਜਾਂਦਾ, ਅਸੀਂ ਇੱਥੇ ਪੁੱਜੇ ਆ। ਸਾਨੂੰ ਬਹੁਤ ਵਧੀਆ ਇੱਥੋਂ ਦੁਕਾਨਦਾਰਾਂ, ਸਾਰੇ ਭਰਾਵਾਂ ਸਾਡਿਆਂ ਨੇ ਸਾਨੂੰ ਸਹਿਯੋਗ ਦਿੱਤਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਮਜ਼ਦੂਰਾਂ ਦੇ ਨਾਲ ਆ। ਅਸੀਂ ਇੱਕ ਥਾਂ ਤੇ ਹੋ ਕੇ ਜੋ ਡੱਲੇਵਾਲ ਸਾਹਿਬ ਨੂੰ ਅੱਜ ਮਰਨ ਵਰਤ ਤੇ ਬੈਠਿਆਂ ਨੂੰ ਵੇਖੋ ਲੰਮਾ ਸਮਾਂ ਹੋ ਚੁੱਕਾ ਵਾ, ਤੇ ਅਸੀਂ ਅਪੀਲ ਕਰਦੇ ਆ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਆਪਾਂ ਰਲ ਮਿਲ ਕੇ ਹੱਲਾ ਮਾਰੀਏ ਤੇ ਜੋ ਕੇਂਦਰ ਸਰਕਾਰ ਆਪਣੀਆਂ ਮੰਗਾਂ ਮੰਨੇ ਤੇ ਡੱਲੇਵਾਲ ਸਾਹਿਬ ਜਿਹੜੇ ਆ ਉਹ ਭੁੱਖ ਹੜਤਾਲ ਤੋਂ ਆਪਣੀ ਤੋਂ ਉੱਠਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਪ੍ਰਧਾਨ ਜੀ ਧੰਨਵਾਦ।